Sarbjit sangrurvi ਦੀ ਕਵਿਤਾ। ਜਾਣਦਾ ਸੀ ਕਿਹੜਾ ਰਾਹ ਸਹੀ ਗਲਤ, ਫਿਰ ਵੀ ਉਹ ਭਟਕਿਆ ਹੋਇਆ ਸੀ, ਫਿਰ ਵੀ ਉਹ ਭਟਕਿਆ ਹੋਇਆ ਸੀ। ਨਾ ਜਿਉਂਦਿਆਂ 'ਚ, ਨਾ ਜਿਉਂਦਿਆਂ 'ਚ, ਨਾ ਮਰਿਆਂ 'ਚ ਸਾਹ ਉਸਦਾ ਅਟਕਿਆ ਹੋਇਆ ਸੀ, ਸਾਹ ਉਸਦਾ ਅਟਕਿਆ ਹੋਇਆ ਸੀ। ਜਾਣਦਾ ਸੀ ਕਿਹੜਾ ਰਾਹ ਸਹੀ ਗਲਤ, ਜਾਣਦਾ ਸੀ ਕਿਹੜਾ ਰਾਹ ਸਹੀ ਗਲਤ, ਫਿਰ ਵੀ ਉਹ ਭਟਕਿਆ ਹੋਇਆ ਸੀ, ਫਿਰ ਵੀ ਉਹ ਭਟਕਿਆ ਹੋਇਆ ਸੀ। ਵੇਖਣ ਨੂੰ ਸੀ ਚਟਾਨ ਜਿਹਾ, ਵੇਖਣ ਨੂੰ ਸੀ ਬੇਸ਼ੱਕ ਚਟਾਨ ਜਿਹਾ, ਅੰਦਰੋਂ ਅੰਦਰੀ ਰਹਿੰਦਾ ਖੁਰਦਾ ਸੀ। ਨਾ ਸੀ ਜਿਉਂਦਿਆਂ 'ਚ, ਨਾ ਮੁਰਦਿਆਂ 'ਚ, ਬੇਸ਼ੱਕ ਅਕਸਰ ਰਹਿੰਦਾ ਤੁਰਦਾ ਸੀ, ਬੇਸ਼ੱਕ ਅਕਸਰ ਰਹਿੰਦਾ ਤੁਰਦਾ ਸੀ। ਵੇਖਣ ਨੂੰ ਸੀ ਬੇਸ਼ੱਕ ਚਟਾਨ ਜਿਹਾ, ਵੇਖਣ ਨੂੰ ਸੀ ਬੇਸ਼ੱਕ।